ਭਗਤ ਸਿੰਘ ਦਾ Hero ਸੀ ਇਹ ਉੱਨੀ ਸਾਲਾਂ ਦਾ ਨੌਜਵਾਨ। ਕਿਹੋ ਜਿਹੇ ਹੋਣਗੇ ਉਹ ਨੌਜਵਾਨ ਜਿਨ੍ਹਾਂ ਦੇਸ਼ ਲਈ ਫਾਂਸੀ ਦੇ ਰੱਸੇ ਚੁੰਮ ਲਏ? ਸ਼ਹਾਦਤ ਦਾ ਜਦੋਂ ਜ਼ਿਕਰ ਆਉਂਦਾ ਹੈ ਤਾਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਸ਼ਹੀਦ ਆਜ਼ਮ ਭਗਤ ਸਿੰਘ ਦਾ ਆਦਰਸ਼ ਕੌਣ ਸੀ? ਉਹ ਕੌਣ ਸੀ ਜਿਹਨੇ ਉੱਨੀ ਸਾਲ ਦੀ ਉਮਰ 'ਚ ਫਾਂਸੀ ਦਾ ਰੱਸਾ ਚੁੰਮਿਆ ਤੇ ਭਗਤ ਸਿੰਘ ਨੂੰ ਦੇਸ਼ ਦੀ ਆਜ਼ਾਦੀ ਦੇ ਲਈ ਜਾਨ ਤਲੀ ਤੇ ਰੱਖਣ ਲਈ ਪ੍ਰੇਰਿਤ ਕੀਤਾ? ਇਸ ਨੌਜਵਾਨ ਦਾ ਨਾਂ ਸੀ kartar singh sarabha। ਅੱਜ ਇਤਿਹਾਸ ਖਾਸ 'ਚ ਉਸ ਮਹਾਨ ਕ੍ਰਾਂਤੀਕਾਰੀ ਦੀ ਕਹਾਣੀ ਜਿਸ ਨੇ ਅੰਗਰੇਜ਼ੀ ਹਕੂਮਤ ਦੀਆਂ ਚੂਲਾਂ ਹਿਲਾ ਕੇ ਰੱਖ ਦਿੱਤੀਆਂ। ਅੱਜ ਦੇ ਦਿਨ kartar singh sarabha ਨੂੰ ਲਾਹੌਰ ਜੇਲ੍ਹ 'ਚ ਫਾਂਸੀ ਦੇ ਕੇ ਸ਼ਹੀਦ ਕੀਤਾ ਗਿਆ ਸੀ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ 'ਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਮਸ਼ਹੂਰ ਕ੍ਰਾਂਤੀਕਾਰੀ ਗੀਤ kartar singh sarabha ਦਾ ਹੀ ਲਿਖਿਆ ਹੋਇਆ। ਉਹ ਇੱਕ ਮਹਾਨ ਸਿੱਖ ਕ੍ਰਾਂਤੀਕਾਰੀ ਸਨ ਜੋ ਭਾਰਤ ਦੀ ਆਜ਼ਾਦੀ ਲਈ ਆਪਣਾ ਜੀਵਨ ਸਮਰਪਿਤ ਕਰਨ ਵਾਲੇ ਪਹਿਲੇ ਕ੍ਰਾਂਤੀਕਾਰੀਆਂ ਵਿੱਚੋਂ ਇੱਕ ਸਨ। ਉਹ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਸਰਾਭਾ ਪਿੰਡ ਦੇ ਰਹਿਣ ਵਾਲੇ ਸਨ ਤੇ ਉਹਨਾਂ ਦਾ ਨਾਂ ਪੰਜਾਬ ਤੇ ਭਾਰਤ ਦੇ ਕ੍ਰਾਂਤੀਕਾਰੀ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਗਿਆ ਹੈ। kartar singh sarabha ਨੇ ਬਹੁਤ ਹੀ ਛੋਟੀ ਉਮਰ 'ਚ ਭਾਰਤ ਦੀ ਆਜ਼ਾਦੀ ਲਈ ਆਪਣੇ ਪ੍ਰਾਣ ਨਿਛਾਵਰ ਕਰਨ ਦਾ ਫੈਸਲਾ ਕਰ ਲਿਆ ਸੀ। ਇੱਧਰ ਦੇਸ਼ 'ਚ ਅੰਗਰੇਜ਼ੀ ਹਕੂਮਤ ਜ਼ੁਲਮ ਢਾਹ ਰਹੀ ਸੀ ਤੇ kartar singh ਉਧਰ ਪੜ੍ਹਾਈ ਦੇ ਲਈ ਸੰਯੁਕਤ ਰਾਜ ਅਮਰੀਕਾ ਪਹੁੰਚਿਆ ਹੋਇਆ ਸੀ। ਬਰਕਲੇ ਕਾਲਜ 'ਚ ਪੜ੍ਹਾਈ ਸ਼ੁਰੂ ਹੋ ਗਈ ਸੀ। ਅਮਰੀਕਾ 'ਚ ਰਹਿੰਦੇ ਹੋਏ kartar singh sarabha ਬਰਕਲੇ 'ਚ ਕਈ ਹੋਰ ਭਾਰਤੀ ਵਿਦਿਆਰਥੀਆਂ ਤੇ ਕ੍ਰਾਂਤੀਕਾਰੀਆਂ ਦੇ ਸੰਪਰਕ 'ਚ ਆਏ। ਉਹਨਾਂ ਨੇ ਭਾਰਤ ਨੂੰ ਬਰਤਾਨਵੀ ਹਕੂਮਤ ਤੋਂ ਆਜ਼ਾਦ ਕਰਨ ਲਈ ਪ੍ਰਣ ਲਿਆ। ghadar party ਦੇ ਮਹੱਤਵਪੂਰਨ ਮੈਂਬਰ ਬਣੇ ਤੇ ਇਸ ਲਹਿਰ 'ਚ ਅਹਿਮ ਭੂਮਿਕਾ ਨਿਭਾਈ। ghadar party ਉੱਨੀ ਸੌ ਤੇਰਾਂ 'ਚ ਕੈਨੇਡਾ, ਅਮਰੀਕਾ ਤੇ ਹੋਰ ਵਿਦੇਸ਼ਾਂ 'ਚ ਰਹਿੰਦੇ ਭਾਰਤੀਆਂ ਵੱਲੋਂ ਸਥਾਪਿਤ ਕੀਤੀ ਗਈ ਸੀ। ਇਹ ਪਾਰਟੀ ਭਾਰਤ ਨੂੰ ਬਰਤਾਨਵੀ ਰਾਜ ਤੋਂ ਆਜ਼ਾਦ ਕਰਾਉਣ ਲਈ ਹਿੰਸਕ ਇਨਕਲਾਬ 'ਚ ਵਿਸ਼ਵਾਸ ਰੱਖਦੀ ਸੀ। kartar singh ਨੇ ਗਦਰ ਨਾਮਕ ਅਖਬਾਰ ਦਾ ਸੰਪਾਦਨ ਕੀਤਾ ਤੇ ਕਈ ਲੇਖ ਲਿਖੇ ਜਿਨ੍ਹਾਂ 'ਚ ਉਹ ਭਾਰਤ ਵਿੱਚ ਬਰਤਾਨਵੀ ਹਕੂਮਤ ਦੇ ਖਿਲਾਫ ਜੰਗ ਦੀ ਪ੍ਰੇਰਣਾ ਦਿੰਦੇ ਸਨ। ਗਦਰ ਅਖਬਾਰ ਹਿੰਦੀ, ਪੰਜਾਬੀ, ਉਰਦੂ ਤੇ ਹੋਰਨਾਂ ਭਾਸ਼ਾਵਾਂ ਦੇ ਵਿੱਚ ਵੀ ਛਾਪਿਆ ਜਾਂਦਾ ਸੀ ਤੇ ਇਸ ਦਾ ਮਕਸਦ ਸੀ ਕਿ ਭਾਰਤੀ ਲੋਕਾਂ ਨੂੰ ਆਜ਼ਾਦੀ ਦੀ ਲਹਿਰ 'ਚ ਸ਼ਾਮਿਲ ਕਰਨਾ। ਇਸ ਅਖਬਾਰ 'ਚ ਇੱਕ ਲੇਖ ਵਿੱਚ kartar singh sarabha ਨੇ ਲਿਖਿਆ ਸੀ, ਜੇ ਤੂੰ ਇਹ ਸਮਝਦਾ ਹੈ ਕਿ ਤੇਰਾ ਕਿਹੜਾ ਕਰਜ਼ ਹੈ ਤਾਂ ਮਾਂ ਦੀ ਮਿੱਟੀ ਦੇ ਲਈ ਕੁਝ ਕਰਨ ਲਈ ਤਿਆਰ ਰਹਿ, ਤੂੰ ਸਿਰਫ ਆਪਣਾ ਫਰਜ਼ ਨਿਭਾ। ਉੱਨੀ ਸੌ ਚੌਦਾਂ 'ਚ ਪਹਿਲੇ ਵਿਸ਼ਵ ਯੁੱਧ ਦੇ ਦੌਰਾਨ kartar singh ਤੇ ghadar party ਦੇ ਹੋਰ ਮੈਂਬਰ ਭਾਰਤ ਵਾਪਸ ਆਏ ਤਾਂ ਜੋ ਸੈਨਿਕਾਂ ਨੂੰ ਭਰਤੀ ਹੋਣ ਤੋਂ ਰੋਕ ਸਕਣ ਤੇ ਲੋਕਾਂ ਨੂੰ ਬਰਤਾਨਵੀ ਹਕੂਮਤ ਦੇ ਖਿਲਾਫ ਖੜ੍ਹਾ ਕਰਨ ਲਈ ਪ੍ਰੇਰਿਤ ਕਰ ਸਕਣ। ਉਹਨਾਂ ਨੇ ਕਈ ਸਥਾਨਾਂ ਤੇ ਹਥਿਆਰ ਇਕੱਠੇ ਕੀਤੇ ਤੇ ਹਮਲਿਆਂ ਦੀ ਯੋਜਨਾ ਬਣਾਈ।
ਉਹਨਾਂ ਦੇ ਇਨਕਲਾਬੀ ਕਾਰਜਾਂ ਤੇ ਹਥਿਆਰਬੰਦ ਵਿਦਰੋਹ ਦੀ ਯੋਜਨਾ ਦਾ ਪਤਾ ਲੱਗਣ ਤੇ ਬਰਤਾਨਵੀ ਹਕੂਮਤ ਨੇ ਉਹਨਾਂ ਨੂੰ ਕੈਦ ਕਰ ਲਿਆ। kartar singh ਤੇ ਹੋਰ ਗਦਰੀ ਬਾਬਿਆਂ ਤੇ ਲਾਹੌਰ 'ਚ ਕਨਸਪੀਰੇਸੀ ਕੇਸ ਚਲਾਇਆ ਗਿਆ। ਇਸ ਮਾਮਲੇ 'ਚ ਉਹਨਾਂ ਨੂੰ ਬਰਤਾਨਵੀ ਰਾਜ ਦੇ ਖਿਲਾਫ ਜੰਗ ਕਰਨ ਦਾ ਦੋਸ਼ੀ ਪਾਇਆ ਗਿਆ। ਜਦ kartar singh ਨੂੰ ਬਰਤਾਨਵੀ ਨਿਜ਼ਾਮ ਨੇ ਕੈਦ ਕਰ ਲਿਆ ਤੇ ਕਚਹਿਰੀ ਦੇ ਵਿੱਚ ਪੇਸ਼ ਕੀਤਾ, ਤਾਂ ਉਹਨਾਂ ਨੂੰ ਸਮਝਾਇਆ ਗਿਆ ਕਿ ਉਹ ਮਾਫੀ ਮੰਗ ਲੈਣ ਤੇ ਆਪਣੇ ਕੀਤੇ ਹੋਏ ਕੰਮਾਂ ਤੇ ਅਫਸੋਸ ਜ਼ਾਹਿਰ ਕਰਨ। ਪਰ kartar singh ਨੇ ਬੇਬਾਕੀ ਨਾਲ ਕਿਹਾ ਕਿ ਉਹਨਾਂ ਨੂੰ ਕੋਈ ਅਫਸੋਸ ਨਹੀਂ ਹੈ। ਇਹ ਸੁਣ ਕੇ ਉਹਨਾਂ ਦੇ ਜਜ਼ਬੇ ਤੋਂ ਅਦਾਲਤ ਹੈਰਾਨ ਰਹਿ ਗਈ। ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਲਾਹੌਰ ਜੇਲ੍ਹ 'ਚ ਫਾਂਸੀ ਦੇ ਦਿਨ ਉਹਨਾਂ ਨੇ ਬੜੇ ਹੀ ਠਰਮੇ ਦੇ ਨਾਲ ਆਪਣੇ ਸਿਰ ਤੇ ਆਪ ਕਪੜਾ ਬੰਨ੍ਹਿਆ ਤੇ ਬੇਹੱਦ ਸ਼ਾਂਤੀ ਨਾਲ ਮੌਤ ਨੂੰ ਗਲਵੱਕੜੀ ਪਾਈ। ਉਸ ਸਮੇਂ ਉਹਨਾਂ ਦੀ ਉਮਰ ਮਹਿਜ਼ ਉੱਨੀ ਸਾਲ ਸੀ। kartar singh sarabha ਦਾ ਬੇਬਾਕ ਬਲੀਦਾਨ ਭਗਤ ਸਿੰਘ ਵਰਗੇ ਕ੍ਰਾਂਤੀਕਾਰੀਆਂ ਲਈ ਪ੍ਰੇਰਣਾ ਦਾ ਸਰੋਤ ਬਣਿਆ। ਭਗਤ ਸਿੰਘ, ਜੋ kartar singh ਨੂੰ ਆਪਣੇ ਆਦਰਸ਼ ਦੇ ਤੌਰ ਤੇ ਮੰਨਦੇ ਸਨ, ਨੇ ਕਿਹਾ, kartar singh ਦੀ ਸ਼ਹੀਦੀ ਨੇ ਮੈਨੂੰ ਸਿਖਾਇਆ ਹੈ ਕਿ ਅਸਲ 'ਚ ਮਾਤਰ ਭੂਮੀ ਲਈ ਕਿਵੇਂ ਮਰਨਾ ਹੁੰਦਾ ਹੈ।